ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ
ਜੀ ਕਾ
ਕਾ
ਖਾਲਸਾ,
ਖਾਲਸਾ, ਵਾਹਿਗੁਰੂ
ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਜਿਨ ਕੋ ਸਤਿਗੁਰ ਭੇਟਿਆ ਸੇ ਹਰ ਕੀਰਤ ਸਦਾ ਕੁਮਾਹਿ। ਅਚਿੰਤ ਹਰ ਨਾਮ ਤਿਨ ਕੈ ਮਨ ਵਸਿਆ, ਸੱਚੈ ਸ਼ਬਦ ਸਮਾਹਿ। ਕੋਲ ਉਧਾਰਹਿ ਆਪਣਾ, ਮੋਖ ਪਦਵੀ ਆਪੇ ਪਾਹਿ। ਪਰ ਬ੍ਰਹਮ ਤਿਨ ਕੋ ਸੰਤੁਸ਼ਟ ਭਇਆ, ਜੋ ਗੁਰ ਚਰਣੀ ਜਨ ਪਾਹਿ। ਜਨ ਨਾਨਕ ਹਰ ਕਾ ਦਾਸ ਹੈ, ਕਰ ਕਿਰਪਾ ਹਰ ਲਾਜ ਰਖਾਹਿ।
ਕਰ ਕਿਰਪਾ ਹਰ, ਇੱਥੇ ਠਮਕ ਲੱਗ ਜੇਗੀ, ਲਾਜ ਰਖਾਹਿ।
ਜਨ ਨਾਨਕ ਹਰ ਕਾ ਦਾਸ ਹੈ, ਕਰ ਕਿਰਪਾ ਹਰ ਲਾਜ ਰਖਾਹਿ। ਮਹੱਲਾ ਤੀਜਾ। ਹਉਮੈ ਅੰਦਰ ਖੜਕ ਹੈ, ਖੜਕੇ ਖੜਕ ਵਿਹਾਇ। ਹਉ ਹਉਮੈ ਵੱਡਾ ਰੋਗ ਹੈ,
ਹਉਮੈ ਵੱਡਾ ਰੋਗ ਹੈ।
ਹਉਮੈ ਵੱਡਾ ਰੋਗ ਹੈ, ਮਰ ਜੰਮੈ ਆਵੈ ਜਾਇ। ਜਿਨ ਕੋ ਪੂਰਬ ਲਿਖਿਆ, ਤਿਨਾ ਸਤਿਗੁਰ ਮਿਲਿਆ ਪ੍ਰਭ ਆਏ। ਨਾਨਕ ਗੁਰ ਪ੍ਰਸਾਦੀ ਉਬਰੇ, ਹਉਮੈ ਸ਼ਬਦ ਜਲਾਏ। ਪੌੜੀ। ਹਰ ਨਾਮ ਹਮਾਰਾ ਪ੍ਰਭ ਅਵਗਤ ਅਗੋਚਰ ਅਵਿਨਾਸੀ।
ਨਹੀਂ, ਅਗੋਚਰ ਤੇ ਹਰ ਨਾਮ ਹਮਾਰਾ, ਇੱਥੇ ਠਮਕ, ਪ੍ਰਭ ਅਵਗਤ ਅਗੋਚਰ, ਇਸ ਨੂੰ ਅਬਿਗਤ ਨਹੀਂ ਕਹਿਣਾ, ਪ੍ਰਭ ਅਵਗਤ ਅਗੋਚਰ, ਇੱਥੇ ਵਿਸਰਾਮ ਹੈ।
ਹਰ ਨਾਮ ਹਮਾਰਾ ਪ੍ਰਭ ਅਵਗਤ ਅਗੋਚਰ ਅਵਿਨਾਸੀ ਪੁਰਖ ਵਿਧਾਤਾ। ਹਰ ਨਾਮ ਹਮ ਸਰੇਵਹਿ, ਹਰ ਨਾਮ ਹਮ ਪੂਜਹਿ, ਹਰ ਨਾਮੇ ਹੀ ਮਨ ਰਾਤਾ।
ਜੀ ਹਰ ਨਾਮ ਹਮ ਸਰੇਵ ਹੈ, ਹਰ ਨਾਮ ਹਮ ਪੂਜੈ ਹੈ, ਇੱਥੇ ਵਿਸਰਾਮ। ਹਰ ਨਾਮੇ ਹੀ ਮਨ ਰਤਾ।
ਹਰ ਨਾਮੈ ਜੇ ਵੱਡ ਕੋਈ ਅਵਰ ਨ ਸੂਝੈ, ਹਰ ਨਾਮੋ ਅੰਤ ਛਡਾਤਾ। ਹਰ ਨਾਮ ਦੀਆ ਗੁਰ ਪਰ ਉਪਕਾਰੀ, ਧੰਨ ਧੰਨ ਗੁਰੂ ਕਾ ਪਿਤਾ ਮਾਤਾ।
ਇਹ ਪਰਉਪਕਾਰੀ ਹੀ ਕਹਿਣਾ, ਕਈ ਅਣਜਾਣ ਪਾਠੀ ਸਿੰਘ ਪਰਉਪਕਾਰੀ ਕਹਿ ਜਾਂਦੇ ਨੇ। ਪਰ ਅਤੇ ਉਪਕਾਰੀ ਦੇ ਵਿੱਚ ਡੈਸ਼ ਦੇ ਕੇ ਬੋਲਣਾ, ਪਾਠ ਇਕੱਠਾ ਹੀ ਹੈ।
ਹਉ ਸਤਿਗੁਰ ਆਪਣੇ ਕੋ ਸਦਾ ਨਮਸਕਾਰੀ।
ਜੀ ਹਾਂ, ਸਤਿਗੁਰ ਆਪਣੇ ਕਉ ਸਦਾ ਨਮਸਕਾਰੀ।
ਜਿਤ ਮਿਲਿਐ ਹਰ ਨਾਮ ਮੈਂ ਜਾਤਾ। ਸ਼ਲੋਕ।
ਸ਼ਲੋਕ ਮਹੱਲਾ ਤੀਜਾ। ਗੁਰਮੁਖ ਸੇਵ ਨਾ ਕੀਨੀਆ, ਹਰ ਨਾਮ ਨਾ ਲੱਗੋ ਪਿਆਰ। ਸਬਦੈ ਸਾਧ ਨਾ ਆਇਓ,
ਸਬਦੈ ਸਾਧ ਨ ਆਇਓ।
ਮਰ ਜਨਮੈ ਵਾਰੋ ਵਾਰ। ਮਨਮੁਖ ਅੰਧ ਨਾ ਚੇਤਈ, ਕਿਤ ਆਇਆ ਸਹਿ ਸਾਰ।
ਹਾਂਜੀ, ਮਨਮੁਖ ਅੰਧ ਨਾ ਚੇਤਈ, ਅੰਧ ਨਾ ਚੇਤਈ ਨਹੀਂ ਕਹਿਣਾ ਹੈ।
ਕਿਤ ਆਇਆ ਸੈਸਾਰ। ਨਾਨਕ ਜਿਨ ਕੋ ਨਦਰ ਕਰੇ ਸੇ ਗੁਰਮੁਖ ਲੰਘੇ ਪਾਰ। ਮਹੱਲਾ ਤੀਜਾ। ਇੱਕੋ ਸਤਿਗੁਰ ਜਾਗਤਾ ਹੋਰ ਜਗ ਸੂਤਾ ਮੋਹ ਪਿਆਸ। ਸਤਿਗੁਰ ਸੇਵਨ ਜਾਗਨ ਸੇ ਜੋ ਰਤੇ ਸਚ ਨਾਮ ਗੁਣ ਤਾਸ। ਮਨਮੁਖ ਅੰਧ ਨਾ ਚੇਤਨੀ
ਮਨਮੁਖ ਅੰਧ ਨਾ ਚਿਤਨੀ।
ਜਨਮ ਮਰ ਹੋਹਿ ਬਿਨਾਸ। ਨਾਨਕ ਗੁਰਮੁਖ ਤਿਨੀ ਨਾਮ ਧਿਆਇਆ ਜਿਨ ਕਉ ਧੁਰ ਪੂਰਬ ਲਿਖਿਆਸ। ਪੌੜੀ। ਹਰ ਨਾਮ ਹਮਾਰਾ ਭੋਜਨ ਛਤੀਹ ਪ੍ਰਕਾਰ।
ਹਾਂਜੀ, ਹਰ ਨਾਮ ਹਮਾਰਾ ਭੋਜਨ, ਇੱਥੇ ਠਮਕ, ਛੱਤੀ ਪ੍ਰਕਾਰ।
ਜਿਤ ਖਾਇਐ ਹਮ ਕਉ ਤ੍ਰਿਪਤ ਭਈ।
ਛੱਤੀ ਨਹੀਂ ਕਹਿਣਾ, ਥੋੜਾ ਜਿਹਾ ਕੱਸ ਕੇ ਛੱਤੀ ਇਸ ਤਰ੍ਹਾਂ ਬੋਲਣਾ।
ਹਰ ਨਾਮ ਹਮਾਰਾ ਪੈਣਨ ਜਿਤ ਫਿਰ ਨੰਗੇ ਨਾ ਹੋਵੈ।
ਜਿੱਤ ਕੱਸ ਕੇ ਨਹੀਂ ਬੋਲਣਾ। ਹਰ ਨਾਮ ਹਮਾਰਾ ਪਹਿਨਣ, ਇੱਥੇ ਠਮਕ, ਜਿਤ ਇੱਥੇ ਯਮਕ ਲਾ ਕੇ ਬੋਲਣਾ, ਫਿਰ ਨੰਗੇ ਨਾ ਹੋਵਹਿ।
ਜਿਤ ਫਿਰ ਹੋਰ ਪੈਨਣ ਕੀ ਹਮਾਰੀ ਸਰਦਾ ਗਈ।
ਸਰਦ ਸਰਦਾ ਨਹੀਂ, ਹੋਰ ਪਹਿਨਣ ਕੀ ਹਮਾਰੀ ਸਰਦ ਗਈ।
ਸਰਦ ਗਈ। ਹਰ ਨਾਮ ਹਮਾਰਾ ਵਣਜ ਹਰ ਨਾਮ ਵਾਪਾਰ। ਹਰ ਨਾਮੇ ਕੀ ਹਮ ਕਉ ਸਤਿਗੁਰ ਕਾਰ ਕੁਨੀ ਦੀ।
ਕੁੰਨੀ ਨਹੀਂ ਕਹਿਣਾ, ਪੋਲਾ ਹੀ ਬੋਲਣਾ, ਕਾਰਕੁਨੀ, ਕਾਰ ਕਾਰ ਕਾਰਦਾਰੀ।
ਕੁਨੀ ਕਾਰ ਕੁਨੀ ਕਾਰ ਕੁਨੀ
ਹਰ ਨਾਮ ਹਮਾਰਾ ਵਣਜ, ਇੱਥੇ ਠਮਕ, ਹਰ ਨਾਮ ਵਾਪਾਰ, ਇੱਥੇ ਵਿਸਰਾਮ। ਹਰ ਨਾਮੈ ਕੀ ਹਮ ਕਉ, ਇੱਥੇ ਠਮਕ, ਸਤਿਗੁਰ ਕਾਰਕੁਨੀ ਦੀ।
ਦੀ। ਹਰ ਨਾਮੈ ਕਾ ਹਮ ਲੇਖਾ ਲਿਖਿਆ ਸਭ ਜਮ ਕੀ ਅਗਲੀ ਕਾਣ ਗਈ। ਹਰ ਕਾ ਨਾਮ ਗੁਰਮੁਖ ਕਿਨੈ ਵਿਰਲੇ ਧਿਆਇਆ ਜਿਨ ਕੋ ਧੁਰ ਕਰਮ ਪ੍ਰਾਪਤ ਲਿਖਤ ਪਈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।